ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਮੀਤ ਅਨਮੋਲ ਵੱਲੋਂ ਲਿਖੀ ਗਈ ਕਿਤਾਬ 'ਕੈਸਾ ਮਰਨਾ ਹੋਇ' ਪੜ੍ਹਨ ਜਾ ਰਹੇ ਹਾਂ, ਜਿਸ ਵਿੱਚ ਬੋਧ ਕਥਾਵਾਂ ਦਾ ਸੰਕਲਨ ਕੀਤਾ ਗਿਆ ਹੈ। ਇਹਨਾਂ ਕਥਾਵਾਂ ਵਿੱਚ ਜ਼ਿੰਦਗੀ ਦੀਆਂ ਡੂੰਘੀਆਂ ਰਮਜ਼ਾਂ ਬਾਰੇ ਘਟਨਾਵਾਂ, ਕਹਾਣੀਆਂ ਤੇ ਉਦਾਹਰਨਾਂ ਰਾਹੀਂ ਬਹੁਤ ਕੁਝ ਦੱਸਿਆ ਅਤੇ ਸਮਝਾਇਆ ਗਿਆ ਹੈ। ਸਭ ਤੋਂ ਮਹੱਤਵਪੂਰਨ ਗੱਲ, ਇਹ ਕਥਾਵਾਂ ਅਤੇ ਕਹਾਣੀਆਂ ਸਾਡੇ ਦੋਨੋਂ ਸੰਸਾਰਿਕ ਅਤੇ ਆਤਮਿਕ ਜੀਵਨ ਲਈ ਇੱਕ ਚਾਨਣ ਮੁਨਾਰਾ ਭਾਵ ਸੇਧ ਦਾ ਕੰਮ ਕਰਦੀਆਂ ਹਨ। ਚਾਨਣ ਮੁਨਾਰਾ ਹੁੰਦਾ ਹੈ ਲਾਈਟ ਹਾਊਸ, ਜੋ ਸਮੁੰਦਰ ਦੇ ਕੰਢੇ ਬਣਿਆ ਹੁੰਦਾ, ਜਿਸ ਤੋਂ ਸਮੁੰਦਰੀ ਜਹਾਜ਼, ਬੇੜੇ ਜਾਂ ਕਿਸ਼ਤੀਆਂ ਕਿਨਾਰੇ ਵੱਲ ਨੂੰ ਸੇਧ ਲੈਂਦੇ ਹਨ। ਸ਼ੁਰੂ ਕਰਦੇ ਹਾਂ ਜੀ। ਸਾਡਾ ਪਹਿਲਾ ਟੌਪਿਕ ਹੈ, ਜਿੱਥੋਂ ਤੱਕ ਦਿਸ ਰਿਹਾ ਹੈ ਉੱਥੋਂ ਤੱਕ ਤੁਰੋ। ਇੱਕ ਭੋਲਾ ਭਾਲਾ ਨੌਜਵਾਨ ਕਿਸਾਨ ਜ਼ਿੰਦਗੀ 'ਚ ਪਹਿਲੀ ਵਾਰ ਪਹਾੜਾਂ ਦੀ ਯਾਤਰਾ ਤੇ ਜਾ ਰਿਹਾ ਸੀ। ਉਹ ਪਹਾੜ ਭਾਵੇਂ ਉਸਦੇ ਪਿੰਡ ਤੋਂ ਬਹੁਤੀ ਦੂਰ ਨਹੀਂ ਸਨ, ਫਿਰ ਵੀ ਹੁਣ ਤੱਕ ਉਹ ਉਹਨਾਂ ਤੱਕ ਕਦੇ ਨਹੀਂ ਜਾ ਸਕਿਆ ਸੀ। ਹਰਿਆਲੀ ਨਾਲ ਢਕੀਆਂ ਹੋਈਆਂ ਪਹਾੜਾਂ ਦੀਆਂ ਚੋਟੀਆਂ ਉਸ ਨੂੰ ਆਪਣੇ ਖੇਤਾਂ ਵਿੱਚੋਂ ਹੀ ਦਿਖਾਈ ਦਿੰਦੀਆਂ ਸਨ, ਜੋ ਕਿ ਬਹੁਤ ਆਕਰਸ਼ਕ ਜਾਪਦੀਆਂ ਸਨ। ਬਹੁਤ ਵਾਰ ਉਹਨਾਂ ਨੂੰ ਨੇੜਿਓਂ ਦੇਖਣ ਦੀ ਇੱਛਾ ਉਸਦੇ ਮਨ ਵਿੱਚ ਵੀ ਪ੍ਰਬਲ ਹੋ ਜਾਂਦੀ ਸੀ, ਪਰ ਕਦੇ ਕਿਸੇ ਤੇ ਕਦੇ ਕਿਸੇ ਕਾਰਨ ਇਹ ਮਾਮਲਾ ਟਾਲ-ਮਟੋਲ ਹੋ ਜਾਂਦਾ ਸੀ ਤੇ ਉੱਥੇ ਤੱਕ ਉਹ ਨਹੀਂ ਜਾ ਸਕਿਆ ਸੀ। ਪਿਛਲੀ ਵਾਰ ਤਾਂ ਉਹ ਬਸ ਇਸ ਲਈ ਹੀ ਰੁਕ ਗਿਆ ਕਿਉਂਕਿ ਉਸ ਕੋਲ ਲਾਲਟੇਨ ਨਹੀਂ ਸੀ ਤੇ ਪਹਾੜਾਂ ਤੱਕ ਜਾਣ ਲੱਗਿਆਂ ਰਾਤ ਹੋ ਜਾਣੀ ਸੀ ਤੇ ਉਂਝ ਵੀ ਸਫ਼ਰ ਰਾਤ ਨੂੰ ਹੀ ਕਰਨਾ ਬਹੁਤ ਜ਼ਰੂਰੀ ਸੀ, ਕਿਉਂਕਿ ਜਦੋਂ ਸੂਰਜ ਨਿਕਲ ਆਉਂਦਾ ਹੈ ਤਾਂ ਗਰਮੀ ਕਰਕੇ ਔਖਾ ਸਫ਼ਰ ਹੋਰ ਵੀ ਔਖਾ ਹੋ ਜਾਂਦਾ ਹੈ। ਆਖਿਰ ਇੱਕ ਦਿਨ ਉਹ ਲਾਲਟੇਨ ਵੀ ਲੈ ਆਇਆ ਅਤੇ ਪਹਾੜਾਂ ਤੇ ਜਾਣ ਦੀ ਖੁਸ਼ੀ ਕਾਰਨ ਸਾਰੀ ਰਾਤ ਚੰਗੀ ਤਰ੍ਹਾਂ ਸੌਂ ਵੀ ਨਾ ਸਕਿਆ। ਰਾਤ ਦੇ ਦੋ ਵਜੇ ਉਹ ਉੱਠ ਕੇ ਪਹਾੜਾਂ ਵੱਲ ਨੂੰ ਤੁਰ ਪਿਆ, ਪਰ ਜਦੋਂ ਹੀ ਪਿੰਡੋਂ ਬਾਹਰ ਆਇਆ ਉਹ ਰੁਕ ਗਿਆ। ਉਸਦੇ ਮਨ ਵਿੱਚ ਇੱਕ ਚਿੰਤਾ ਅਤੇ ਦੁਚਿੱਤੀ ਪੈਦਾ ਹੋ ਗਈ। ਜਿਵੇਂ ਹੀ ਉਹ ਪਿੰਡ ਤੋਂ ਬਾਹਰ ਆਇਆ, ਉਸਨੇ ਦੇਖਿਆ ਕਿ ਮੱਸਿਆ ਦੀ ਰਾਤ ਸੀ ਤੇ ਦੂਰ-ਦੂਰ ਤੱਕ ਘੁੱਪ ਹਨੇਰਾ ਸੀ। ਬੇਸ਼ੱਕ ਉਸ ਕੋਲ ਲਾਲਟੇਨ ਸੀ, ਪਰ ਉਸ ਦੀ ਰੋਸ਼ਨੀ ਮਸਾਂ ਦਸ ਕੁ ਕਦਮਾਂ ਤੱਕ ਜਾ ਰਹੀ ਸੀ ਤੇ ਸਫ਼ਰ ਕਰੀਬ ਦਸ ਮੀਲ ਦਾ ਸੀ। ਉਹ ਸੋਚਣ ਲੱਗਾ ਕਿ ਜਾਣਾ ਤਾਂ ਹੈ ਦਸ ਮੀਲ ਅਤੇ ਰੋਸ਼ਨੀ ਹੈ ਕੇਵਲ ਦਸ ਕਦਮਾਂ ਦੀ, ਤਾਂ ਕਿਵੇਂ ਪੂਰਾ ਪਏਗਾ? ਇੰਨੇ ਘੁੱਪ ਹਨੇਰੇ ਵਿੱਚ ਇੰਨੀ ਛੋਟੀ ਲਾਲਟੇਨ ਨੂੰ ਲੈ ਕੇ ਜਾਣਾ ਉਚਿਤ ਹੈ? ਇਹ ਤਾਂ ਇੱਕ ਛੋਟੀ ਜਿਹੀ ਕਿਸ਼ਤੀ ਨੂੰ ਸਮੁੰਦਰ ਵਿੱਚ ਲਿਜਾਣ ਵਾਂਗ ਹੀ ਹੈ। ਉਹ ਪਿੰਡ ਦੇ ਬਾਹਰ ਬੈਠ ਕੇ ਸੂਰਜ ਚੜ੍ਹਨ ਦੀ ਉਡੀਕ ਕਰਨ ਲੱਗਾ। ਉਦੋਂ ਹੀ ਉਸਨੇ ਵੇਖਿਆ ਕਿ ਕੋਲ ਦੇ ਪਿੰਡ ਦਾ ਇੱਕ ਬਜ਼ੁਰਗ ਆਦਮੀ ਉਹਨਾਂ ਪਹਾੜਾਂ ਵੱਲ ਹੀ ਜਾ ਰਿਹਾ ਸੀ। ਉਸਦੇ ਹੱਥ ਵਿੱਚ ਤਾਂ ਹੋਰ ਵੀ ਛੋਟੀ ਲਾਲਟੇਨ ਸੀ। ਉਸਨੇ ਆਵਾਜ਼ ਦੇ ਕੇ ਉਸ ਬਜ਼ੁਰਗ ਨੂੰ ਰੋਕਿਆ ਅਤੇ ਉਸ ਨੂੰ ਆਪਣੀ ਦੁਵਿਧਾ ਦੱਸੀ।
ਤਾਂ ਬਜ਼ੁਰਗ ਉੱਚੀ-ਉੱਚੀ ਹੱਸਣ ਲੱਗਾ ਅਤੇ ਕਹਿਣ ਲੱਗਾ, ਮੂਰਖ, ਤੂੰ ਪਹਿਲਾਂ ਦਸ ਕਦਮ ਤਾਂ ਤੁਰ, ਜਿੰਨੀ ਦੂਰ ਦੇਖ ਸਕਦਾ ਹੈ ਓਨੀ ਦੂਰ ਤਾਂ ਦੇਖ, ਜਿੱਥੋਂ ਤੱਕ ਰਸਤਾ ਦਿਸ ਰਿਹਾ ਹੈ ਉੱਥੋਂ ਤੱਕ ਤਾਂ ਤੁਰ, ਉਸ ਤੋਂ ਅੱਗੇ ਦਾ ਰਸਤਾ ਉੱਥੇ ਪਹੁੰਚ ਕੇ ਦਿਖਣ ਲੱਗ ਪਏਗਾ। ਜੇ ਇੱਕ ਕਦਮ ਦਿਖਦਾ ਹੋਵੇ ਤਾਂ ਉਸ ਦੇ ਸਹਾਰੇ ਵੀ ਸਾਰੀ ਧਰਤੀ ਦੀ ਪਰਿਕਰਮਾ ਕੀਤੀ ਜਾ ਸਕਦੀ ਹੈ। ਉਹ ਨੌਜਵਾਨ ਸਮਝ ਗਿਆ, ਉਹ ਉੱਠਿਆ ਅਤੇ ਤੁਰ ਪਿਆ ਅਤੇ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਉਹ ਪਹਾੜਾਂ ਤੇ ਪਹੁੰਚ ਗਿਆ। ਜੀਵਨ ਦੇ ਮਾਰਗ ਵਿੱਚ ਵੀ ਉਸ ਬਜ਼ੁਰਗ ਦੀ ਸਿੱਖਿਆ ਯਾਦ ਰੱਖਣ ਯੋਗ ਹੈ। ਜੋ ਸੋਚਦਾ ਹੈ ਉਹ ਨਹੀਂ, ਬਲਕਿ ਜੋ ਤੁਰਦਾ ਹੈ ਸਿਰਫ ਉਹੀ ਪਹੁੰਚਦਾ ਹੈ। ਯਾਦ ਰੱਖੋ ਕਿ ਇੰਨਾ ਵਿਵੇਕ, ਇੰਨੀ ਰੌਸ਼ਨੀ ਹਰ ਕੋਲ ਹੁੰਦੀ ਹੈ ਕਿ ਉਸ ਨਾਲ ਘੱਟੋ ਘੱਟ ਦਸ ਕਦਮ ਦੂਰ ਤੱਕ ਦੇਖ ਸਕੀਏ ਅਤੇ ਇੰਨਾ ਹੀ ਕਾਫੀ ਹੈ। ਪਰਮਾਤਮਾ ਤੱਕ ਪਹੁੰਚਣ ਲਈ ਵੀ ਇੰਨਾ ਹੀ ਕਾਫੀ ਹੈ। ਧੰਨਵਾਦ।